ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੁੱਖ ਕੀ ਕਰਨ ਡਈ ਆ?
ਮੈਂ ਤੁਹਾਨੂੰ ਪਤਾ ਨਹੀਂ ਦੱਸ ਪਕੌੜੇ ਕੱਢਣ ਡਈ ਆ।
ਸੁੱਖ ਡਈ ਆ ਪਕੌੜੇ ਕੱਢਣ।
ਹਾਂ, ਫਤਿਹ ਵਾਲਾ ਕੈਮਰਾ ਕਰੋ, ਮੈਂ ਉਹਨਾਂ ਤੱਕ ਰੱਖਾਂ ਪਕੌੜੇ ਰੱਖ।
ਤੇ ਫਤਿਹਵੀਰ ਸਿੰਘ, ਚਲੋ ਜੀ ਫਤਿਹਵੀਰ ਸਿੰਘ, ਇਹ ਆ ਗਿਆ ਸਕੂਲ ਤੋਂ ਤੇ ਸੁੱਖ ਕੱਢਣ ਡਈ ਸੀ ਪਕੌੜੇ, ਕਿਉਂਕਿ ਸਾਡੇ ਘਰ ਆਏ ਆ ਮੇਰੇ ਮਾਮੇ ਹੋਣੀ, ਮਾਮਾ ਜੀ, ਤੇ ਉਹਦੇ ਕਰਕੇ। ਤੇ ਉਧਰ ਵੀ ਵਿਖਾਲਦੇ ਆ
ਪਕੌੜੇ। ਤੇ ਮੈਂ ਕਿਹਾ ਕੱਢ ਲਈਏ, ਮਾਮੇ ਹੁਣੀ ਆਏ ਆ ਚਿਰ ਬਾਅਦ, ਕਿਉਂਕਿ ਜਦੋਂ ਸਾਡੇ ਵਿਚਾਰੇ ਰਿਸ਼ਤੇਦਾਰ ਮਾਮੇ ਹੁਣੀ ਕਹਿਣ ਲੱਗਣ ਤੇ ਉਹ ਵਿਚਾਰੇ ਸਾਨੂੰ ਪਤਾ ਉਹਨਾਂ ਨੂੰ ਵੀ ਆਪਾਂ ਵੀਡੀਓ ਬਣਾਉਣ ਜਾਂਦੇ, ਫੋਨ ਕਰ ਦਈਦੇ, ਪੁੱਛ ਲਈਏ ਨਾ ਉੱਥੇ, ਚਲ ਕੋਈ ਨਹੀਂ, ਕੋਈ ਨਹੀਂ, ਵੀਡੀਓ ਬਣਾਓ ਤੁਸੀਂ, ਜਦੋਂ ਵਿਹਲੇ ਹੋਵਾਂਗੇ ਨਾ ਤੁਸੀਂ ਦੱਸ ਦਿਓ, ਉਦੋਂ ਆਵਾਂਗੇ
ਹਾਂ। ਹਾਂ, ਤੇ ਮਾਮੇ ਹੋਣੀ ਆਏ ਆ ਨਾਲੇ ਸਾਡਾ ਘਰ ਵੇਖਣ।
ਘਰ ਵੇਖਣ। ਤੇ ਨਾਲੇ ਸਾਨੂੰ ਫੋਨ ਅੱਜ ਕੀਤਾ ਹੀ ਆ, ਮਾਮਾ ਜੀ ਅੱਜ ਆਪਾਂ ਹਜੇ 3 ਵਜੇ ਤੱਕ ਘਰੇ ਆ, ਤੇ ਚੱਲ ਆ ਗਏ ਆਪਾਂ।
ਮੇਰੇ ਤਿੰਨ ਮਾਮੇ ਆ। ਵੱਡਾ ਮਾਮਾ ਉਹ ਜਦੋਂ ਸਾਡਾ ਕਮਰੇ ਪੈਣ ਲੱਗੇ ਸੀ ਉਦੋਂ ਆਣ ਕੇ ਵੇਖ ਗਿਆ ਸੀ, ਬਾਅਦ ਚ ਵੀ ਆਏ ਸੀ ਨਾ ਪਏ ਤੇ ਵੀ, ਪਏ ਤੇ ਵੀ ਆਏ।
ਹਾਂ, ਵੱਡੇ ਮਾਮੇ ਨਹੀਂ ਬਾਅਦ ਚ ਵੀ ਆਏ।
ਫਿਰ ਨਿੱਕਾ ਮਾਮਾ ਜਿਹੜਾ ਉਹ ਵੀ ਵੇਖ ਗਿਆ ਸੀਗਾ, ਉਹ ਵੀ ਆ ਗਏ ਸੀ।
ਸ਼ੋਸ਼ ਉੱਥੇ ਰੱਖੀਏ।
ਤੇ ਇਹ ਮਾਮਾ ਜਿਹੜਾ ਇਹਨਾਂ ਕੋਲ ਟਾਈਮ ਅੱਜ ਲੱਗਾ ਤੇ ਫਿਰ ਇਹ ਆਏ ਸੀ ਅੱਜ ਵੇਖਣ। ਤੇ ਚਲੋ ਜੀ ਫਿਰ ਮੈਂ ਮਿਲਾਉਂਦਾ ਮਾਮੇ ਨਾਲ। ਤੇ ਹੋਰ ਸੁੱਖ ਕਰ ਲੈ ਕੋਈ ਗੱਲ ਗੁੱਲ।
ਹੋਰ ਬਾਕੀ ਗੱਲ ਦੱਸਣ ਤੇ ਨਹੀਂ, ਗੱਲਾਂ ਵੀ ਮੈਂ ਨਾ ਕਰਾਂ ਤੇ ਮੇਰੇ ਕੋਲ ਨਾ ਆਉਣ। ਬਾਕੀ ਸਾਡੇ ਮਾਮੇ ਹੋਣੀ ਜਦੋਂ ਵੀ ਆਉਣ, ਮੈਂ ਪਕੌੜੇ ਉਸ ਟਾਈਮ ਕੱਢ ਲੈਂਦਾ, ਰਿਸ਼ਤੇਦਾਰ ਕੋਈ ਵੀ ਆਏ ਮੈਂ ਕੱਢ ਲੈਂਦੀ, ਕਿਉਂਕਿ ਮੈਨੂੰ ਪਕੌੜੇ ਕੱਢਣ ਚ ਘਾਲਾ ਨਹੀਂ ਹੈਗੇ। ਉਹ ਤੇ ਚ
ਤੇ ਆ ਫਤਿਹ ਆਪਣੀ ਮਾਂ ਨਾਲੋਂ ਵੀ ਵੱਧ ਪਕੌੜਿਆਂ ਦਾ ਸ਼ੌਕੀਨ ਆ।
ਕਿਸੇ ਵੇਲੇ ਅੱਧੀ ਰਾਤ ਵੀ ਕਢਾਉਂਦਾ ਮੇਰੇ ਕੋਲ ਪਕੌੜੇ ਕਿ ਮੰਮਾ ਮੈਨੂੰ ਪਕੌੜੇ ਬਣਾ ਕੇ ਦਿਓ।
ਹਾਂ, ਤੇ ਫਤਿਹ ਵੀਰ ਇਹ ਮੈਂ ਹੁਣ ਸਕੂਲੋਂ ਲੈ ਕੇ ਆਉਣ ਡਿਆ ਸੀ ਤੇ ਮੈਂ ਇਹਨੂੰ ਕਹਿਣ ਡਿਆ ਸੀ ਫਤਿਹ ਮਾਮੇ ਹੋਣੀ ਆਏ ਆ। ਤੇ ਫਤਿਹ ਤੂੰ ਕੀ ਕਹਿਣ ਡਿਆ ਸੀ? ਫਤਿਹ ਜ਼ੋਰ ਜ਼ੋਰ ਚੋਂ ਦੀ ਹੱਸਣ ਡਿਆ ਆਪੇ ਹੀ।
ਜਿਹੜੀ ਗੱਲੋਂ
ਅਹੇ ਗੁਰਵਰ ਹੋਣੀ ਆ ਗਏ, ਜੋਤ ਹੋਣੀ ਆ ਗਏ, ਮਾਮੇ ਨਾਲ ਗੁਰਵਰ ਹੋਣੀ ਆ ਗਏ, ਜੋਤ ਹੋਣੀ ਆ ਗਏ।
ਹਾਂ, ਇਹਨੇ ਮੂੰਹ ਭਲਾ ਕਿਉਂ ਬਣਾਇਆ ਵਾ ਵੀ ਨਾਲ ਕੋਈ ਨਿਆਣਾ ਨਹੀਂ ਆਇਆ।
ਹਾਂ ਸੱਚ,
ਹਾਂ, ਵੀ ਇਹ ਵੱਡੇ ਕਿੱਧਰ ਆ ਗਏ, ਮੈਂ ਤਾਂ ਖੇਡਣਾ ਸੀ, ਮੇਰੇ ਨਾਲ ਤਾਂ ਨਿਆਣਾ ਕੋਈ ਆਇਆ ਹੀ ਨਹੀਂ।
ਹਾਂ ਨਿਆਣਾ ਨਹੀਂ ਆਇਆ ਖੇਡਣ ਨੂੰ।
ਤੇ ਆ ਜਾਓ ਬਾਕੀ ਜਿਹਨਾਂ ਜਿਹਨੇ ਪਕੌੜੇ ਖਾਣੇ ਆ, ਨਾਲ ਬੂੰਦੀ ਸ਼ੱਕਰਪਾਰੇ, ਆ ਜਾਓ ਖਵਾਈਏ ਤੁਹਾਨੂੰ।
ਹਾਂ ਤੇ ਮੈਂ ਫਿਰ ਚੱਲੀਏ ਉਧਰ ਮਾਮੇ ਨਾਲ ਲਾਗੇ।
ਮੈਂ ਮਾਮੇ ਨੇ ਮੈਨੂੰ, ਮੈਂ ਪੁੱਛਿਆ ਮਾਮੇ ਨੂੰ, ਮੈਂ ਕਿਹਾ ਮਾਮਾ ਜੀ ਚਾਹ ਖੰਡ ਵਾਲੀ ਪੀਣੀ ਗੁੜ ਵਾਲੀ? ਕਹਿੰਦੇ ਚ ਗੁੜ ਹੈਗਾ ਤੇ ਵਧੀਆ ਗੁੜ ਵਾਲੀ ਬਣਾ। ਤੇ ਆ ਜਾਓ ਨਾਲ ਮੈਂ ਚਾਹ ਬਣਾਈ ਗੁੜ ਵਾਲੀ, ਅਦਰਕ ਉਦਰਕ ਪਾ ਕੇ ਵਿੱਚ, ਐ ਥੋੜੀ ਜਿਹੀ ਸੁੰਡ ਪਾ ਕੇ ਗਰਮੀਆਂ ਸਿਆਲ ਵਿੱਚ ਵਧੀਆ ਚਾਹ ਬਣਾਈ।
ਹਾਂ, ਤੇ ਵੈਸੇ ਅਦਰਕ ਤੇ ਸੁੰਡ ਇੱਕੋ ਹੀ ਹੁੰਦੇ ਆ, ਉਹ ਸੁਕਾ ਕੇ ਬਣਾਇਆ ਜਾਂਦਾ ਤੇ ਸੁੰਡ ਜਿਹੜੀ ਆ ਅਦਰਕ ਨੂੰ ਹੀ ਸੁਕਾ ਕੇ, ਅਦਰਕ ਨੂੰ ਹੀ ਸੁਕਾ ਕੇ ਸੁੰਡ ਬਣਦੀ ਆ।
ਫਿਰ ਤੁਸੀਂ ਅਦਰਕ ਕਿਉਂ ਨਹੀਂ ਬਣਾਉਂਦੇ ਜਦੋਂ ਕਹਿੰਦੇ ਅਦਰਕ ਕਿ ਫਿਰ ਅਦਰਕ ਉਹਨੂੰ ਸੁੰਡ ਕਿਉਂ ਨਹੀਂ ਕਹਿੰਦੇ?
ਲੈ
ਅਦਰਕ ਨੂੰ ਅਦਰਕ ਨੂੰ ਅਦਰਕ ਕਹਿੰਦੇ, ਸੁੰਡ ਨੂੰ ਸੁੰਡ। ਮੈਨੂੰ ਪਤਾ ਸੁਕਾ ਕੇ ਹੀ ਬਣਦੀ ਆ, ਤੇ ਪਰ ਜਦੋਂ ਫਿਰ ਤੁਹਾਡੇ ਗਿੱਟੇ ਪੀੜ ਹੁੰਦੇ ਆ, ਤੇਰੇ ਗੋਡੇ ਤੇ ਲੱਗ, ਉਦੋਂ ਕਾਹਤੋਂ ਆਂਦੇ ਸੁੰਡ ਬਣਾ ਕੇ ਖਾਈਏ?
ਹਾਂ, ਆ
ਇਹ ਕਿਉਂ ਨਹੀਂ ਕਹਿੰਦੇ ਅਦਰਕ ਬਣਾ ਕੇ ਖਾਈਏ?
ਕਹਿੰਦੇ ਨਹੀਂ ਹੁੰਦੇ ਅਦਰਕ ਤੇ ਲਸਣ ਦੀ ਕੜੀ ਬਣਾ ਲਓ।
ਉਹ ਫਿਰ ਅਦਰਕ ਹੀ ਹੈ ਕਿ ਸੁੰਡ ਦੀ ਕਦੀ ਕੜੀ ਕਿਹਾ ਕਿ ਸੁੰਡ ਦੀ ਕੜੀ ਬਣਾ ਲਓ?
ਹਾਂ।
ਹਾਂ, ਸੁੰਢ ਦੇ ਆਪਣੇ ਫਾਇਦੇ, ਅਦਰਕ ਦੇ ਆਪਣੇ ਫਾਇਦੇ।
ਨਹੀਂ, ਉਹ ਤੇ ਗੱਲ ਹੈਗੀ।
ਹਾਂ।
ਹੁਣ ਸੁੰਢ ਸਬਜ਼ੀ 'ਚ ਨਹੀਂ ਪੈ ਸਕਦੀ, ਅਦਰਕ ਹੀ ਪੈ ਸਕਦਾ।
ਸੁੰਢ ਸਬਜ਼ੀ 'ਚ ਨਹੀਂ ਪੈਂਦੀ?
ਨਹੀਂ ਪੈਂਦੀ।
ਕੀ ਪਤਾ ਮੈਨੂੰ।
ਨਹੀਂ ਪੈਂਦੀ, ਸੁੰਢ ਨਹੀਂ ਪੈਂਦੀ ਸਬਜ਼ੀ 'ਚ। ਪਾ ਪੂ ਤੇ ਨਹੀਂ ਦਿੱਤੀ ਕਿਸੇ 'ਚ? ਮਸਾਲੇ 'ਚ ਪੈਂਦੀ ਆ।
ਹਾਂ, ਜਿਹੜੇ ਉਹ ਮਸਾਲੇ ਦੇ ਪੀਸ ਹੀ ਨਹੀਂ ਦਿੰਦੇ ਪਏ, ਸਾਬਤ ਮਸਾਲਾ ਲਿਆਉਂਦੇ।
ਮਸਾਲੇ 'ਚ ਪੈਂਦੀ ਆ।
ਮਸਾਲੇ 'ਚ ਪਾਈ ਹੁੰਦੀ ਆ।
ਇਹਦਾ ਮਤਲਬ ਸਬਜ਼ੀ 'ਚ ਵੀ ਪੈਂਦੀ ਆ।
ਪੈਂਦੀ ਆ।
ਹਾਂ, ਐਵੇਂ ਥੋੜ੍ਹੀ ਦਿਮਾਗ ਦਿਮਾਗ ਵਾਲੇ ਨੂੰ ਹੀ ਕਹਿੰਦੇ ਆ, ਤੇਰਾ ਹੈ ਨਹੀਂ ਆ ਤਾਂ ਹੀ ਤੇ ਪਤਾ ਲੱਗਦਾ।
ਦਿਮਾਗ ਮੇਰੇ ਕੋਲ।
ਹਾਂ।
ਪਰ ਬੜੇ ਚਲਾਕ, ਜਦੋਂ ਕੋਈ ਇੰਗਲਿਸ਼ ਵਾਲਾ ਵਰਡ ਹੈ, ਸੌਖਾ ਪੜ੍ਹੀ ਹੈ, ਪਤਾ ਕੀ ਲਿਖਿਆ, ਫਿਰ ਮੈਂ ਵੀ ਦੱਸੂ, ਦਿਮਾਗ ਲਿਆ ਆਪਣਾ।
ਗਲਤੀ ਬਣਾ ਬਣੂ ਕੇ ਦੱਸ ਦੇਣੀ ਆਪਣੇ ਕੋਲੋਂ।
ਹਾਂ, ਭਾਵੇਂ ਦਾ ਚੱਲ ਜੇ ਗਲਤ ਦੱਸਦੀ ਤੇ ਫਿਰ ਉਹ ਤੁਸੀਂ ਕਿੱਦਾਂ ਮੰਨ ਲੈਣੀ? ਮਤਲਬ ਤੁਹਾਨੂੰ ਮੇਰੇ ਤੇ ਇੰਨਾ ਵਿਸ਼ਵਾਸ।
ਤੇ ਮੰਨਣਾ ਹੀ ਪੈਣਾ ਹੁਣ, ਗਲ ਪਿਆ ਢੋਲ ਤੇ ਵਜਾਉਣਾ ਹੀ ਪੈਣਾ।
ਠੀਕ ਹੈ।
ਹਾਂ।
ਚਲੋ ਫਿਰ ਖਾਓ ਤੁਸੀਂ ਵੀ ਪਕੌੜੇ, ਮੈਂ ਲੈ ਕੇ ਆ ਗਈ ਲੈ ਕੇ ਹੋਰ ਉੱਥੇ।
ਹਾਂ, ਚੱਲ ਆ ਜਾ ਫਿਰ।
ਚੱਲ।
ਤੁਸੀਂ ਕੀ ਖਾਂਦੇ ਜੀ? ਕੌਣ ਆਏ ਆ? ਨਹੀਂ, ਕੌਣ ਆਏ ਸਾਡੇ ਘਰ?
ਸਾਡੇ ਘਰ ਪਿਓਨੇ ਆਏ।
ਪਿਓਨੇ ਆਏ? ਪਿਓਨੇ ਕੌਣ ਆ? ਕਿੱਥੋਂ ਆਏ ਪਿਓਨੇ?
ਇੱਥੇ।
ਖਜਾਲਿਓਂ। ਕੌਣ ਆਏ ਆ? ਖਜਾਲਿਓਂ। ਨਹੀਂ, ਇੱਧਰ ਵੇਖੋ ਫਤਿਹਵੀਰ, ਕੌਣ ਆਏ ਆ ਖਜਾਲਿਓਂ? ਮਾਮੂ ਹੋਣੀ। ਕੌਣ? ਮਾਮੂ ਤੇ ਮਾਮੀ। ਡੈਡੀ, ਡੈਡੀ, ਸਤਿ ਸ੍ਰੀ ਅਕਾਲ ਤੇ ਬੁਲਾ ਦਿਓ।
ਸਤਿ ਸ੍ਰੀ ਅਕਾਲ।
ਮੇਰਾ ਮਾਮਾ।
ਸਤਿ ਸ੍ਰੀ ਅਕਾਲ।
ਤੇ ਮੇਰੀ ਮਾਮੀ। ਤੇ ਮਾਮਾ, ਇਹ ਮਾਮਾ ਵਿਚਕਾਰਲਾ।
ਆਹੋ।
ਵੱਡਾ, ਇਹ ਛੋਟਾ ਮਾਮਾ ਤੇ ਉਤੋਂ ਛੋਟਾ ਮਾਮਾ, ਤਿੰਨੇ ਮਾਮੇ ਤੇ ਡੈਡੀ ਤੇ ਤਿੰਨੇ ਡਰਾਈਵਰ, ਤੇ ਅੱਗੇ ਡੈਡੀ ਵੀ ਡਰਾਈਵਰ।
ਮਾਮਾ ਜੀ, ਪਕੌੜੇ ਸਹੀ ਬਣੇ, ਸਵਾਦ ਵਾ?
ਵਧੀਆ, ਵਧੀਆ।
ਨਾ ਵੀ ਸਵਾਦ ਹੈਗੇ, ਮਜਬੂਰੀ ਚ ਕਹਿਣਾ ਹੀ ਪੈਣਾ, ਸਵਾਦ ਵਾ।
ਤੇ ਮਾਮੇ ਹੋਣੀ ਵੀ ਡਰਾਈਵਰ, ਮਾਮੇ ਦੇ ਸਹੁਰੇ ਸਾਰੇ ਵੀ ਡਰਾਈਵਰ ਸਾਰੇ।
ਇਹ ਵੀ ਡਰਾਈਵਰ ਆ, ਇਹ ਵੀ ਡਰਾਈਵਰ ਆ।
ਤੇ ਸਾਰੇ ਪਾਸੇ ਇਹ ਸਾਡੇ ਡਰਾਈਵਰ ਫਰਮ ਆ ਸਾਡੀ। ਤੇ ਮਾਮਾ ਆਇਆ ਵਾ ਸਾਡੇ ਕੋਲ 6-7 ਮਹੀਨਿਆਂ ਬਾਅਦ, ਕਿਉਂਕਿ ਮਾਮੇ ਹੋਣੀ ਗੱਡੀ ਤੇ ਰਹਿੰਦੇ ਆ।
ਟਾਈਮ ਨਹੀਂ ਲੱਗਦਾ।
ਡਰਾਈਵਰੀ ਲਾਈਨ ਦੇ ਵਿੱਚ ਟਾਈਮ ਹੀ ਨਹੀਂ ਹੁੰਦਾ। ਡਰਾਈਵਰੀ ਤੇ ਫੌਜੀ ਦੀ ਇੱਕੋ ਜਿਹੀ ਡਿਊਟੀ, ਹਨਾ ਮਾਮਾ?
ਹਾਂਜੀ, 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 ਬਿਲਕੁਲ ਸਹੀ।
ਤੇ ਟਾਈਮ ਨਹੀਂ ਹੁੰਦਾ। ਤੇ ਚਲੋ ਅੱਜ ਮਾਮਾ ਵਿਹਲਾ ਏ। ਕੱਲ੍ਹ ਵੀ ਫੋਨ ਕਰਦੇ ਸੀ ਮਾਮੇ ਹੋਣੀ ਤੇ ਪਰ ਕੱਲ੍ਹ ਮੈਂ ਫੋਨ ਮੈਚ ਤੇ ਹੋਣ ਕਰਕੇ ਚੁੱਕਿਆ ਨਹੀਂ। ਸਵੇਰੇ ਫੋਨ ਆਇਆ ਤੇ ਮਾਮਾ ਕਹਿੰਦਾ ਚੱਲ ਮੈਂ ਵਿਹਲਾ ਹੁੰਦਾ ਵਾਂ। ਮੈਂ ਕਿਹਾ ਚਲੋ ਆ ਜਾਓ। ਤੇ ਖਾਓ ਹੁਣ ਪਕੌੜੇ।
ਫਤਿਹ ਆ ਜਾ।
ਇਹ ਕਿਹੜੀ ਵਿਆਹ ਵਾਲੀ ਵੀਡੀਓ ਬਣ ਡਈ ਆ?
ਚਲੋ, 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 ਖਾਓ, ਖਾਓ ਭਾਈ।
ਵੇਖੀ ਤਾਂ ਨਾ ਮਾਮਾ, ਵਿਆਹ ਵਾਲੀ ਵੀਡੀਓ ਦੇ ਵਿੱਚ ਸਾਹਮਣੇ ਕਰ ਦਿੰਦੇ ਲਿਆ ਕੇ ਕੈਮਰਾ, ਉਦੋਂ ਖਾਣ ਨੂੰ ਜੀ ਨਹੀਂ ਕਰਦਾ।
ਨਹੀਂ, ਨਹੀਂ, ਵਧੀਆ, ਵਧੀਆ ਤੇ।
ਆਹੋ। ਤੇ
ਬਹੁਤ ਵਧੀਆ ਪਕੌੜੇ ਬਣਾਏ, ਤੁਸੀਂ ਵੀ ਖਾਓ ਸਾਰੇ।
ਹਾਂ, ਖਾਣ ਲੱਗੇ ਨਾਲ। ਤੇ ਆ ਮੈਂ ਤੁਹਾਨੂੰ ਆਪਣੀ ਅੱਗੇ ਵੀ ਵਿਖਾਲੀ ਸੀ, ਦੂਸਰੀ ਜਿਹੜੀ ਮੈਂ ਲਿਆਂਦੀ ਸੀ ਅਲਮਾਰੀ ਗੁਟਕਾ ਸਾਹਿਬ ਰੱਖਣ ਲਈ, ਤੇ ਜਿਹੜਾ ਉਹ ਆਹ ਵਾਲਾ ਪੌਦਾ ਸੀਗਾ, ਇਹ ਇੱਥੇ ਲਿਆ ਕੇ ਰੱਖਿਆ ਵਿੱਚ ਇਹਦੇ, ਤੇ ਇਹਨੂੰ ਕੀ ਕਹਿੰਦੇ, ਗੁੱਡਸ ਵੇਵ ਆਉਂਦੀਆਂ ਇਹਦੇ ਨਾਲ। ਵਧੀਆ ਹੁੰਦਾ ਇਹਦੇ ਘਰ ਵਿੱਚ ਰੱਖਣਾ। ਇਹ ਰੱਖਣਾ, ਰੋਜ਼ ਪਾਣੀ ਇਹਦਾ ਚੇਂਜ ਕਰਨਾ ਪੈਣਾ।
ਆ ਦੇਖੋ।
ਵੇਖ ਲਓ ਫਤਿਹ ਵੀਰ ਦੇ ਕੰਮ, ਇਹਨੇ ਆਉਂਦਿਆਂ ਬਿਸਕੁਟ ਲੈ ਲਏ ਆ। ਇਹ ਵੀ ਸ਼ਾਇਦ ਸਕੂਲ ਵਾਲੇ ਹੀ ਆ।
ਨਹੀਂ, ਮੇਰੇ ਕੋਲ ਨਾ ਯਾਰ।
ਅੱਛਾ, ਸਕੂਲ ਵਾਲੇ ਖਾ ਲਏ ਆ? ਸਕੂਲ ਵਾਲੇ ਖਾ ਲਏ ਸੀ ਫਤਿਹ ਵੀਰ? ਤੇ ਸਕੂਲ ਵਾਲੀ ਰੋਟੀ ਕਿੱਥੇ ਆ? ਪਰੌਂਠੀ ਪਿਉਂਠੀ ਕਿੱਥੇ ਆ? ਆ ਵੇਖ ਲਓ, ਆ ਇਦਾਂ ਹੀ ਲੈਣਤੀ ਆ ਹੁਣ ਇਹਨੇ ਹੌਲੀ ਹੌਲੀ। ਉਹ ਲੈ, ਬਿਸਕੁਟ ਵੀ ਇਦਾਂ ਹੀ ਤੇ ਪਿਉਂਠੀ ਵੀ ਇਦਾਂ ਹੀ, ਕੁਛ ਨਹੀਂ ਖਾਦਾ। ਕਿਉਂ ਕਿਉਂ ਨਹੀਂ ਖਾਦਾ ਹੈਂ? ਮੈਮ ਕੀ ਕਹਿੰਦੇ ਸੀ, ਨਹੀਂ ਖਾਣਾ? ਅੱਜ ਕਿਉਂ ਨਹੀਂ ਖਵਾਲਿਆ ਤੈਨੂੰ? ਰੋਜ਼ ਹੀ ਤੇ ਖਤਮ ਕਰਕੇ ਆਉਣਾ ਵਾ।
ਨਾ ਸਾਡੀ, 2-3 ਦਿਨ ਹੋ ਗਏ ਖਵਾਉਂਦੇ ਹੀ ਨਹੀਂ ਪਏ।
ਫਤਿਹ, ਕਿਉਂ ਨਹੀਂ ਖਵਾਉਂਦੇ, ਕਿਉਂ ਨਹੀਂ ਆ? ਇੱਧਰ ਨੂੰ ਦੱਸੋ ਨਾ, ਸਾਰਿਆਂ ਨੂੰ ਦੱਸੋ, ਕੀ ਖਾਣ ਡੇ ਸੀ ਤੁਸੀਂ?
ਕੋਈ।
ਪਕੌੜੇ ਖਾਂਦੇ ਸੀ? ਕਿੰਨੇ ਬਣਾਏ ਸੀ?
ਨਹੀਂ, ਮੰਮਾ ਨੇ ਆਲੂ ਨਹੀਂ।
ਇੱਧਰ ਨੂੰ ਦੱਸੋ, ਇੱਧਰ ਦੱਸੋ ਫੋਨ ਵੱਲ ਵੇਖ ਕੇ।
ਆ ਦੇਖੋ।
ਕਿੰਨੇ ਬਣਾਏ?
ਓ।
ਕਿੰਨੇ ਬਣਾ ਕੇ ਦਿੱਤੇ?
ਨਹੀਂ, ਮੰਮਾ ਨੇ।
ਮੰਮਾ ਨੇ ਬਣਾ ਕੇ ਦਿੱਤੇ ਤੇ ਤੁਸੀਂ ਖਾਂਦੇ ਜੀ? ਪਕੌੜਿਆਂ ਦਾ ਬੜਾ ਸ਼ੌਕੀਨ ਆ, ਪਕੌੜਿਆਂ ਦਾ, ਕੇਕ ਦਾ, ਕੇਕ ਦਾ ਬਹੁਤ ਜ਼ਿਆਦਾ, ਫਿਰ ਪਕੌੜਿਆਂ ਦਾ ਵੀ। ਤੇ ਇਹਨੇ ਪਰ ਇੱਕ ਗੱਲ ਇਹਦੀ ਪੱਕੀ ਆ ਵੀ ਇਹਨੇ ਬਹਿਣਾ ਥੱਲੇ ਹੀ ਹੁੰਦਾ ਵਾ, ਜਿੰਨੀ ਮਰਜ਼ੀ ਸੀਤ ਹੋਵੇ, ਜਿੰਨੀ ਮਰਜ਼ੀ ਠੰਡ ਹੋਵੇ।
ਹੋਰ ਪਕੌੜੇ ਖਾਓਗੇ ਸਰਦਾਰ ਜੀ?
ਬਸ ਇਹਨੇ ਥੱਲੇ ਬਹਿ ਕੇ ਹੀ ਕਰਨਾ ਸਾਰਾ ਕੁਝ, ਰੋਟੀ ਥੱਲੇ, ਇਦਾਂ ਜੋ ਵੀ ਆ ਥੱਲੇ ਬਹਿ ਜਾਣਾ ਇਹਨੇ ਬਸ ਸਾਰੀ ਦਿਹਾੜੀ।
ਸਰਦਾਰ ਜੀ। ਠੀਕ ਆ।
ਤੇ ਇੱਕ ਗੱਲ ਆ, ਪਰ ਇਹ ਤੰਗ ਨਹੀਂ ਕਰਦਾ, ਘੱਟ ਕਰਦਾ, ਮਤਲਬ ਜਦੋਂ ਤੰਗ ਕਰਦਾ ਉਦੋਂ ਕਰਦਾ ਬਹੁਤ ਆ।
ਥਾ ਵਾਲੇ।
ਕੀ ਆ?
ਤੋਲਾ।
ਆ ਗਈ ਬਸ।
ਅੱਛਾ, ਉਹ ਦੇਖ, ਉਹ ਪਿਸਤੌਲ ਟਾਈਪ ਬਣਿਆ ਨਾ ਉਹਦਾ, ਥਾਹ ਵਾਲੇ ਪਿਸਤੌਲ।
ਲੈ, ਮੈਂ ਆਪਣੇ ਪੁੱਤ ਨੂੰ ਠਾਹ ਵਾਲੇ ਪਕੌੜੇ ਕੱਢ ਕੇ ਦਿੱਤੇ ਸੀ।
ਥਾਹ ਵਾਲੇ ਬਣੇ ਸੀ?
ਹਾਂ।
ਠੀਕ ਆ।
ਐਵੇਂ ਕਰਨਾ।
ਚਲੋ ਜੀ, ਮੈਂ ਵੀ ਹੁਣ ਖਾ ਪੀ ਲਵਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੀ ਹਾਲ ਆ?
ਪੁੱਛੋ। ਨਹੀਂ, ਉਹਨਾਂ ਨੂੰ ਪੁੱਛੋ ਕਿ ਤੁਹਾਡਾ ਕੀ ਹਾਲ ਆ?
ਠੀਕ ਹੈ।
ਪਤ ਗਿਆ।
ਸਾਰੇ ਵਧੀਆ। ਤੇ ਆਹ ਵੇਖ ਲਓ, ਰੰਗ ਬਦਲਿਆ ਕੋਟੀ ਦਾ ਕਿ ਕੋਟੀ ਬਦਲੀ ਹੈ?
ਅੱਛਾ, ਮੇਰੀ
ਉੱਨ ਦਾ ਰੰਗ ਬਦਲਿਆ, ਮੈਂ ਕਿਹਾ ਕਿ ਉੱਨ
ਧੁੱਪੇ ਰਹਿੰਦੀ ਆ ਨਾ, ਤਾਂ ਕਰਕੇ ਰੰਗ ਬਦਲ ਗਿਆ ਨਾ।
ਇੰਨਾ ਵੀ ਨਹੀਂ ਬਦਲ ਸਕਦਾ ਵੀ ਹਰੇ ਤੋਂ ਇਦਾਂ ਇੰਨਾ ਰੰਗ ਖਰਾਬ ਹੋ ਜੇ।
ਨਹੀਂ ਨਹੀਂ, ਰੰਗ ਬਦਲ ਗਿਆ ਧੁੱਪੇ ਰਹਿਣ ਕਰਕੇ। ਧੁੱਪ ਨਾ, ਧੁੱਪੇ ਪਈ ਰਹਿੰਦੀ ਨਾ, ਚੁੱਕਦੀ ਘੱਟ ਮੈਂ।
ਇਹ ਦੂਸਰੀ ਕੋਟੀ ਨੂੰ ਵੀ ਹੱਥ ਲਾਇਆ ਵਾ, ਜਿਹੜੀ ਇੱਕ ਉਹ ਤੇ ਕਿੱਡੀ ਬਣਾ ਕੇ ਹਨਾ ਪਾਈ ਆ, ਤੇ ਆਹ ਦੂਜੀ ਨੂੰ ਹੱਥ ਲਾਇਆ।
ਤੇ ਮਨ ਅੱਕ ਜਾਂਦਾ ਮੈਂ ਤਾਂ ਦੂਜੀ ਫੜ ਲੈਂਦਾ ਨਾ ਮਾਮੀ।
ਆਹੋ।
ਇੱਕ ਤੋਂ ਮਨ ਅੱਕ ਜੇ ਤੇ ਹਨਾ। ਫਤਿਹ ਵੀਰ, ਫਤਿਹ ਮੇਰਾ ਸਿਆਣਾ ਪੁੱਤ, ਫਤਿਹ ਦੱਸੂਗਾ। ਫਤਿਹ, ਠੀਕ ਹੈ? ਠੀਕ ਹੈ, ਬਾਤ ਸਹੀ ਸਮਝੇ ਤੁਸੀਂ?
ਹੈਂ? ਮੇਰੀ ਗੱਲ ਨੂੰ ਸਮਝ ਲੱਗੀ ਹੈ ਤੁਹਾਨੂੰ ਕਿ ਨਹੀਂ ਲੱਗੀ? ਕਿਉਂ ਨਹੀਂ ਲੱਗੀ ਤੁਹਾਨੂੰ ਮੇਰੀ ਗੱਲ ਦੀ ਸਮਝ?
ਸਵੇਰੇ ਫਤਿਹ ਨੇ ਸਕੂਲ ਜਾਣਾ ਸੀ ਤੇ ਸਵੇਰੇ ਹੀਗਾ ਬਹੁਤ ਰੋਂਦਾ, ਜਦੋਂ ਸਕੂਲੇ ਲਾਤਾ ਜਾ ਕੇ ਉਦੋਂ ਭੱਜ ਕੇ ਅੰਦਰ।
ਰੋਂਦੇ ਸੀ ਮੇਰਾ ਸੋਹਣਾ ਪੁੱਤ। ਆ ਫਤਿਹ, ਕੌਣ ਆਏ ਸੀ ਪੋਣੀ?
ਪੁੰਡੀ।
ਪੋਣੀ ਕੌਣ ਆਏ?
ਪਿੰਡੀ।
ਭਿੰਡੀ ਆਂਦਾ, ਭਿੰਡੀ।
ਮਾਮੀ।
ਮਾਮੀ ਜੀ ਆ। ਕੌਣ ਵਾ? ਪਹਿਲਾਂ ਤਾਂ ਮਾਮੀ ਨਾਲ ਵੱਲ ਵੇਖ ਕੇ ਤੇ ਮੂੰਹ ਬਣੇ ਆ ਵੀ ਨਿਆਣਾ ਨਹੀਂ ਲਿਆਏ ਕੋਈ ਨਾਲ।
ਹੂੰ।
ਜਾਣਾ ਮਾਮੀ ਹੁਣੀ ਤੈਨੂੰ ਲੈਣ ਆਏ, ਕਹਿੰਦੇ ਫਤਿਹ ਨੂੰ ਆਪਾਂ ਨਾਲ ਲੈ ਜਾਂਦੇ ਆ।
ਚੱਲੀਏ ਫਤਿਹ? ਚੱਲ ਚੱਲੀਏ, ਰੋਜ਼ ਨੂੰ ਲੈ ਕੇ ਆ ਜੀ।
ਜਾਣਾ?
ਤੇ ਮਾਮੇ ਉਹਨਾਂ ਦੇ ਦੋ ਨਿਆਣੇ ਆ, ਕੁੜੀ ਤੇ ਮੁੰਡਾ।
ਕੁੜੀ ਤੇ ਮੁੰਡਾ। ਉਹ ਮੇਰੇ ਸਲਾਈਆਂ ਨਾ ਕੱਢ ਦਿਓ ਭਰਾਵਾ।
ਕੁੜੀ ਦਾ ਨਾਮ ਅਰਸ਼ ਤੇ ਮੁੰਡੇ ਦਾ ਨਾਮ ਹਰਮਨ।
ਫਤਿਹ ਜਾਣਾ ਵਾ?
ਚੱਲ ਫਤਿਹ ਚੱਲੀਏ।
ਤੇ ਮਾਮੀ ਅਰਸ਼ ਕਿੰਨਵੀਂ ਚ ਆ?
ਅਰਸ਼ ਹੈਗੀ 10ਵੀਂ ਚ,
ਤੇ ਹਰਮਨ?
ਹਰਮਨ 9ਵੀਂ ਚ।
ਨੋ।
ਠੀਕ ਆ।
ਹਾਂ ਵੀ ਸਾਡੇ ਕੋਲ ਕੌਣ ਆਏ?
ਦੇ
ਕੌਣ?
ਇੱਦੇ ਤੇ।
ਇੱਦੇ ਤੇ
ਪੁੰਡੀ ਆਈ।
ਭੁੰਡੀ ਆਈ। ਮਾਮੀ ਵੇਲਾ ਤੈਨੂੰ ਭੁੰਡੀ ਆਖਣ ਡਿਆ
ਐਵੇਂ ਜਾਣ ਕੇ।
ਪੁੰਡੀ ਆਏ।
ਆਈ। ਉਹਦੇ ਮਾਮੇ ਨੇ ਕੁੱਟਣਾ ਵੀ ਆ ਮਾਮੀ ਨੂੰ, ਭੁੰਡੀਆਂ ਆਈਆਂ ਵਾ।
ਪੁੰਡੀ ਆਈ ਬੰਦੀ।
ਮਾਮੇ ਪਿੰਡ ਵੀ ਜਾਵਾਂਗੇ ਜਿੱਦਾਂ ਨਾਨਕੇ, ਉੱਥੇ ਵੀ ਬਣਾਵਾਂਗੇ ਵਲੌਗ।
ਚੱਲ ਦੱਸ ਕੇ ਮਾਮੀ ਜੀ।
ਫਤਿਹ ਫਿਰ ਆਓ ਸਾਡੇ ਘਰ, ਫਿਰ ਅਸੀਂ ਵੀ ਕਹਿਣਾ ਭੂੰਡ ਆਇਆ।
ਤੇ
ਆਹੋ ਮਾਮੀ, ਤੁਸੀਂ ਵੀ ਕਿਹਾ ਭੁੰਡ ਆਇਆ।
ਹਾਂ
ਉੱਥੇ ਮਾਮੀ ਬੜੀਆਂ ਯਾਦਾਂ ਵਾ, ਜਿਹੜਾ ਪੁੱਠਾ ਲਮਕ ਕੇ ਸਿਰ ਪੜਵਾਇਆ ਸੀ ਕਾਕੂ ਮਾਮੇ ਦੇ ਵਿਆਹ 'ਚ, ਅੰਬਾਂ ਤੇ ਪੁੱਠਾ ਲਮਕਿਆ ਸੀ।
ਹਾਂ, ਅੰਬਾਂ ਦੇ। ਹਾਂ,
ਕਹਿੰਦੇ ਤੇਰੇ ਪਾਪਾ ਨੇ ਪੁੱਠੇ ਲਮਕ ਕੇ ਸਿਰ ਪੜਵਾਇਆ ਸੀ ਫਤਿਹ ਵੀਰ।
ਤੇ
ਪਾਪਾ ਕਿੱਥੇ ਦਾ ਫਤਿਹ ਦਾ ਚੈਨ ਨਾਲ ਬਹਿੰਦਾ ਸੀ,
ਜਦੋਂ ਅਮਰੂਦ ਪੱਕਣੇ ਤੇ ਜਾਂ ਅੰਗੂਰ ਪੱਕਣੇ
ਤਾਂ ਚੜ ਜਾਣਾ, ਸੱਟਾਂ ਲਵਾ ਦੇਣੀਆਂ।
ਤੇ ਉੱਪਰ ਚੜ੍ਹ ਕੇ ਸਭ ਨਾਲੋਂ ਉੱਤੇ ਚੜ੍ਹ ਕੇ ਡਹਿਣੀ ਤੇ ਬਹਿਣਾ।
ਹਾਂ ਬਹਿਣਾ।
ਹਮ।
ਹਾਂ, ਤੇ ਉੱਥੇ ਹੀ ਅਮਰੂਦ ਖਾਈ ਜਾਣੇ।
ਤੇ ਫਤਿਹ ਵੀ ਫਿਰ ਉਹਦੇ ਸ਼ਤਾਨ ਦੀ ਟੂਟੀ, ਉਹਦੇ ਸ਼ਤਾਨ ਦੀ ਟੂਟੀ, ਉਹਦੇ ਸ਼ਤਾਨੀ ਕਰਦਾ ਤੇ
ਇਹ ਵੀ ਉਹਦਾ ਸ਼ੈਤਾਨੀ ਕਰਦਾ ਕਿ ਹਾਂ।
ਹੂੰ
ਇਹ ਫਤਿਹ ਆਪਣੇ ਪਾਪਾ ਦੇ ਗਿਆ ਹੈ।
ਆ ਕੁੱਟ ਪੈ ਜਾਣੀ। ਕਿੱਥੇ ਗਿਆ ਫਤਿਹ ਵੀਰ, ਪਾਪਾ ਦੇ ਕਿ ਮੰਮਾ ਦੇ? ਕਿੱਥੇ ਗਿਆ ਵਾ?
ਪਾਪਾ ਦੇ।
ਮੰਮੀ ਤੇ।
ਮਾਮੀ ਤੇ ਗਿਆ ਮੇਰਾ। ਬਹੁਤਾ ਹੀ ਲੈਪੀ ਚਲਾ ਕਹਿੰਦਾ ਮਾਮੀ ਤੇ ਗਿਆ। ਕਿੱਥੇ ਗਿਆ ਫਤਿਹ?
ਮੈਂ ਫਤਿਹ ਵਾਂਗੂ ਨਾਂ ਨੀ ਨਾ ਪਾਉਂਦੀ ਸਾਰਿਆਂ ਨੂੰ।
ਮਾਮੀ ਤੇ ਗਿਆ।
ਹੂੰ।
ਚੱਲ ਫਤਿਹ, ਤੈਨੂੰ ਮੈਂ ਭੂੰਡ ਕਹਿਣਾ, ਤੂੰ ਸਾਡੇ ਘਰ ਜਾਵੇ ਸੀ।
ਹਾਂ ਮਾਮੀ, ਤੁਸੀਂ ਮਾਮੀ ਜੀ ਕਿਹਾ ਨੂੰ ਭੂੰਡ ਆਇਆ, ਭੂੰਡ ਆਇਆ।
ਹਾਂ,
ਪੁੰਡਾ।
ਹਨਾ ਪਰੇ ਪਰੇ ਹੋ ਜਾਓ, ਲੜ ਨਾ ਜਾਵੇ, ਭੂੰਡ ਆਇਆ
ਫਤਿਹ ਵੀਰ ਕਹਿੰਦਾ ਗੰਦਾ।
ਹੈ ਫਤਿਹ।
ਦੱਸੋ ਮੈਂ ਕਹਿ ਗੰਦਾ ਕਿ ਸੋਹਣਾ?
ਤੁੰਦੀ।
ਉਹ ਜਦੋਂ ਫਤਿਹ ਏਦਾਂ ਮੱਛਰ ਜਾਂਦਾ ਆਪੇ ਤਾਂ ਰੇੜਦਾ ਰਹਿੰਦਾ ਏ।
ਇਹ ਮਾਰਨ ਡਿਆ ਪਿਆ ਹੁਣ ਪਖੰਡ।
ਪਖੰਡ ਪਾਪਾ।
ਆ ਗਿਆ ਫਤਿਹ ਦਾ ਫਰੈਂਡ ਜਸਕਨ। ਫਤਿਹ ਤੇ ਆ ਕੀ ਆ? ਫਤਿਹ ਜਸਕਨ ਤੇ ਆ ਕੀ ਆ?
ਫਰੈਂਡ।
ਫਰੈਂਡ। ਚਲੋ ਜਸਕਨ ਉਧਰ ਚਲੋ।
ਬਦਲ ਕੇ ਫੋਨ ਨੰਬਰ ਲਾਈ,
ਜਸਕਰਨ ਇੱਧਰ ਦੇਖੋ, ਜਸਕਰਨ, ਜਸਕਰਨ ਇੱਧਰ ਦੇਖੋ, ਜਸਕਰਨ ਉਧਰੋਂ।
ਥੋੜੇ ਬਹੁਤੇ ਪੈਸੇ ਦੇ।
ਗੱਡੀ ਲੱਭ ਗਈ
ਇੰਨਾ ਹੀ ਸ਼ੁਕਰ ਆ ਵੀ ਜਸਕਰਨ ਦੇ ਸੈਂਡਲ ਪਏ ਵੇਖ ਕੇ ਫਤਿਹ ਵੀਰ ਕਹਿੰਦਾ ਵੀ ਉਹ ਵੇਖੋ ਉਹਨੇ ਕਿੰਨੇ ਸੋਹਣੇ ਸੈਂਡਲ ਪਾਏ, ਤੇ ਫਤਿਹ ਵੀ ਡੈ ਪਿਆ ਸੈਂਡਲ ਪਾਉਣ।
ਤੇ ਮੈਂ ਵੀ ਪਾਉਣੇ ਆ। ਕਹਿੰਦੀ ਗੱਡੀ ਲੱਭ ਗਈ ਸੀ, ਗੱਡੀ ਲੱਭ ਗਈ ਸੀ
ਫਤਿਹ ਕਿੰਨੇ ਸੈਂਡਲ ਪਾਏ ਸੀ?
ਜਸਕਰਨ ਨੇ ਪਾਏ ਸੀ, ਹੁਣ ਤੁਸੀਂ ਪਾਉਣ ਲੱਗੇ ਜੇ?
ਇੱਥੇ ਇੱਧਰ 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 ਇੱਧਰ।
ਮੈਂ ਵੀ ਪਾਉਣੇ।
ਸਾਬੀ ਆ ਵੇਲਾ ਹੁੰਦਾ ਨਹੀਂ ਜਸਕਰਨ ਨਹੀਂ ਆਉਣਾ ਮੇਰੇ ਕੋਲ, ਇੱਧਰ ਆ।
ਮੈਂ ਵੀ ਪਾਉਣੇ। ਨਹੀਂ, ਜਸਕਰਨ ਨੇ ਨਹੀਂ ਆਉਣਾ।
ਗੱਡੀ ਚ ਨਾ ਫਿਰ ਗੱਡੀ ਦੇ ਦੇ ਮੈਨੂੰ, ਸਾਡੀ ਨਹੀਂ ਆਉਣਾ ਤੇ ਮੇਰੇ ਕੋਲ। ਸਾਡੀ ਗੱਡੀ ਦੇ ਫਿਰ।
ਜਸਕਰਨ, ਜਸਕਰਨ, ਤੂੰ ਕੀ ਖਾਂਦਿਆ ਵਾ? ਓਏ ਓਏ ਜਸਕਰਨ, ਜਸਕਰਨ, ਦੇਖੋ ਇੱਧਰ।
ਕੀ ਲੈਣਾ ਵਾ? ਕੁਛ ਕਿਹਾ ਮੈਨੂੰ ਉਹਨੇ।
ਮੈਂ ਸੈਂਡਲ ਪਾਣੇ।
ਤੁਸੀਂ ਸੈਂਡਲ ਪਾ ਲਏ, ਫਤਿਹ ਵੀ ਨੂੰ ਇੰਨਾ ਵੀ ਸੈਂਡਲ ਪਾਉਣੇ ਆਉਂਦੇ ਆ।
ਇਹ ਲੱਗ ਚੱਲਾ।
ਨਾ ਸੁੱਟਣਾ ਨਹੀਂ ਆ।
ਪਾਏ ਤਾਂ।
ਕੀ ਫਤਿਹ?
ਲਾ ਆਂਦਾ ਡਿੱਗ ਚੱਲਾ ਵਾ।
ਫਤਿਹ, ਕੀ ਹੋਇਆ?
ਤੇ ਉਹ ਤੇ
ਕੀ ਹੋਣ ਲੱਗਾ ਸੀ?
ਡਿੱਗ ਚੱਲਾ।
ਡਿੱਗ ਚੱਲਾ ਏ।
ਡਿੱਗ ਚੱਲਾ ਸੀ। ਚਲੋ ਬਚ ਗਿਆ।
ਬਚ ਗਿਆ।
ਓਏ ਬਚ ਥਾ ਸਾਬੀ
ਕੀ ਹੋਇਆ?
ਡਿੱਗ ਚੱਲਾ।
ਜਸਕਰਨ ਨੇ ਮੈਨੂੰ ਬਾਜ ਦੇਣ ਲੱਗਾ।
ਡਿੱਗ ਚੱਲਾ ਸੀ ਤੇ ਬਚ ਗਿਆ।
ਜੀ।
ਠੀਕ ਆ। ਤੇ ਹੁਣ ਫਲਾਵਰ ਨਹੀਂ ਛੇੜਨੇ। ਇੱਧਰ ਆ ਜਾਓ।
ਜਸਕਰਨ
ਜਸਕਰਨ ਨੂੰ ਸਮਝਾ ਦਿਓ ਕਿ ਫਲਾਵਰ ਨਹੀਂ ਛੇੜਨੇ। ਇਹ ਵੇਖਿਓ ਜਸਕਰਨ, ਜਸਕਰਨ ਫਤਿਹ ਨੂੰ।
ਕਿਹਨੂੰ ਕਰਨਾ ਡਾ ਜਸਕਰਨ ਨੇ?
ਪਾਏ ਪਾਏ।
ਕਿੱਦਾਂ?
ਦੇਖੀ ਕਿੱਦਾਂ ਹੁੰਦੀ ਆ।
ਨਹੀਂ ਨਹੀਂ, ਜਿੱਦਾਂ ਪਹਿਲਾਂ ਲੱਗਾ ਸੀ ਜ਼ੋਰ ਦੀ।
ਉੱਚੀ ਹਰੀ।
ਆ।
ਇਹ ਕੀ ਆ?
ਨਹੀਂ ਫਤਿਹ ਵੀਰ, ਫਿਰ ਏਦਾਂ ਥੋੜੇ ਗੰਦੇ ਬੱਚੇ ਬਣ ਜਾਣਾ ਤੁਸੀਂ।
ਮਜ਼ਾ ਨਹੀਂ ਆਉਂਦਾ ਇਦਾਂ ਫਿਰ।
ਜਿੱਦਾਂ ਕਿ ਕਹਿੰਦੇ ਅਸੀਂ ਮੰਮਾ ਪਾਪਾ ਡੈਡੀ ਕਿੱਦਾਂ ਵਧੀਆ ਸ਼ਰੇ, ਉਦਾਂ ਕਰੋ।
ਮੰਮਾ ਪਾਪਾ ਕਿੱਦਾਂ ਵਧੀਆ ਸਾਈ।
ਵਧੀਆ ਸ਼ਰੇ ਕਹ ਮੇਰੇ ਪਿਆਰੇ ਸਬਸਕ੍ਰਾਈਬਰੋ ਕਿੱਦਾਂ
ਮੈਂ ਵੀ ਸ਼ਾਮ ਲਾਈਕ ਕਿੱਦਾਂ।
ਕਿੱਦਾਂ ਲਾਈਕ ਕਿੱਦਾਂ ਕਮੈਂਟ ਕਰੋ ਮੈਨੂੰ।
ਮੈਂ to go.
ਐ ਮੈਂ ਸੋਹਣਾ ਬਾ ਕਹਿ ਮੈਂ ਸੋਹਣਾ ਬਾਊ ਆ।
ਮੈਂ ਥੋੜਾ ਬੋਲ ਮੈਂ ਗੰਦਾ।
ਫਤਿਹ ਗੰਦਾ ਜੇ, ਹੁਣ ਚੇਤਾ ਰੱਖਿਓ ਸਾਰੇ ਜਾਣੇ। ਫਤਿਹ ਗੰਦਾ ਬਾਊ ਆ। ਫਤਿਹ ਕੀ ਆ?
ਥੋੜਾ ਬਾਊ।
ਫਤਿਹ ਗੰਦਾ ਬਾਊ ਆ।
ਫਤਿਹ ਸੋਹਣਾ ਵਾ। ਫਤਿਹ ਸੋਹਣਾ ਵਾ।
ਗੰਦਾ ਜਿਹਾ ਹੈਗਾ ਆ। ਤੇਰੇ ਨੋਜੀ ਲੱਗੀ ਓ।
ਫਤਿਹ ਵੱਡਾ ਵਾ।
ਤੇਰੇ ਨੋਜੀ ਲੱਗੀ ਨਿੱਕਾ ਜਿਹਾ ਫਤਿਹ ਆ।
ਨਹੀਂ, ਫਤਿਹ ਨਿੱਕਾ ਵਾ। ਕੀ ਆ ਫਿਰ?
ਨਿੱਕਾ।
ਫਤਿਹ, ਤੂੰ ਨਿੱਕਾ ਜਿਹਾ ਵਾ ਨਾ?
ਮੈਂ ਵੱਡਾ।
ਵੱਡਾ, ਠੀਕ ਆ।
ਵੱਡਾ ਇੱਥੇ ਨਿੱਕਾ ਨਿੱਕਾ ਕੌਣ ਆ ਫਿਰ?
ਪਾਪਾ।
ਪਾਪਾ ਨਿੱਕਾ।
ਮੈਂ ਨਿੱਕਾ ਵਾਂ।
ਫਤਿਹ ਵੱਡਾ ਸੁਣ ਗਿਆ ਨਾ ਤੁਹਾਨੂੰ?
ਠੀਕ। ਹਾਂ।
ਹਾਂ, ਮੁੰਡਾ ਵੱਡਾ ਵਾ। ਤੇ ਦਾਦਾ ਜੀ? ਦਾਦਾ ਨਿੱਕਾ।
ਦਾਦਾ ਜੀ ਨਿੱਕੇ ਕਿ ਵੱਡੇ?
ਨਿੱਕਾ।
ਨਿੱਕਾ, ਠੀਕ ਆ। ਚਾਚੂ ਨਿੱਕਾ ਕਿ ਵੱਡਾ?
ਆਂਦੇ ਮੈਂ ਚਾਚੇ ਕੋਲ ਚੱਲ ਜਾ, ਦਾਦੇ ਆਂਦਾ।
ਚੱਲ ਜਾ।
ਇੱਕ ਵਾਰੀ ਏਦਾਂ ਇੱਦਣ ਜਿੱਦਣ ਗਏ ਸੀ ਡੈਡੀ ਆਪਣੀ ਕੁੜੀ ਕੋਲ, ਤੇ ਮੈਂ ਕਿਹਾ, ਮੈਂ ਪਤਾ ਤੇਰਾ ਦਾਦਾ ਚਲ ਗਿਆ, ਹੁਣ ਨਹੀਂ ਆਉਣਾ। ਤੇ ਮੂੰਹ ਬਣਾ ਕੇ ਪਾਠ ਬਾਬਾ ਜੀ ਮੇਰੇ ਦਾਦਾ ਜੀ ਆ ਜਾਣ। ਬਾਬਾ ਜੀ ਕਿਹੜੀ?
ਇੱਕ ਹੋਰ ਦੱਸਾਂ ਕਰਤੂਤ ਇਹਦੀ। ਆਹ ਬਿਸਕੁਟ ਆ ਨਾ, ਖਾਣ ਡਿਆ ਵਾ ਤੇ ਵਿੱਚੋਂ ਕਰੀਮ ਕਰੂਮ ਕੱਢ ਕੇ ਖਾ ਕੇ ਚੱਟ ਕੇ ਤੇ ਆਹ ਸੁੱਟੇ ਆ ਹੁਣ ਥੱਲੇ।
ਚੱਟ ਲੈਂਦਾ।
ਇਹਦੇ ਵਿੱਚੋਂ ਬਸ ਕਰੀਮ ਵਾਲੇ ਜਿਹੜੇ ਹੋਏ ਉਹ ਚੋਂ ਕਰੀਮ ਕਰੀਮ ਖਾ ਲੈਣੀ ਆ, ਬਾਕੀ ਚੁੱਕ ਕੇ ਇਦਾਂ ਸੁੱਟ ਦਿੰਦਾ ਵਾ। ਖਚਰਾ ਖਚਰਾ।
ਪਤਾ ਤੈਨੂੰ ਪਤਾ ਕਿੰਨੇ ਮਹਿੰਗੇ ਬਿਸਕੁਟ ਆਉਂਦੇ ਆ? ਇਦਾਂ ਦੇ ਥੋੜੇ ਕੰਮ ਕਰੀਦੇ ਹੁੰਦੇ ਆ।
ਕਈਦੇ।
ਐਵੇਂ ਕਰੀਦੇ ਆ?
ਕਈਦੇ।
ਨੋ।
ਗੰਦੇ ਬੱਚੇ।
ਗੰਦੇ ਬੱਚੇ ਮੰਮਾ।
ਗੰਦਾ ਬੱਚਾ ਫਤਿਹ। ਫਤਿਹ, ਉਹ ਦੱਸਾਂ ਗੰਦਾ ਬੱਚਾ ਫਤਿਹ।
ਆਹ ਵੇਖ ਲਓ, ਕਹਿੰਦੇ ਫਤਿਹ।
ਸੱਸਾ ਮੰਮਾ ਦੀ
ਉਰੇ ਆ, ਦੱਸਾਂ ਤੈਨੂੰ ਗੰਦਾ ਬੱਚਾ ਫਤਿਹ।
ਓਏ ਆ ਦਸ਼ਾ ਕਰਦੇ ਮੰਮਾ ਗੰਦੀ।
ਇਹ ਉਰੇ ਆ, ਤੈਨੂੰ ਦੱਸਾਂ ਗੰਦਾ ਫਤਿਹ।
ਓਏ ਮੰਮਾ ਗੰਦੀ ਸੋਹਣੀ ਨਹੀਂ।
ਇਹ ਫਤਿਹ ਗੰਦਾ ਸੋਹਣਾ ਨਹੀਂ, ਫਤਿਹ ਗੰਦਾ ਸੋਹਣਾ ਨਹੀਂ।
ਇਦਾਂ ਹੀ ਫਤਿਹ ਨਾਲ ਟਾਈਮ ਪਾਸ ਕਰਦੇ ਰਹੀਦਾ।
ਮੰਮਾ ਸੋਹਣੀ ਨਹੀਂ ਕਹਿੰਦਾ ਮੰਮਾ।
ਫਤਿਹ ਵੀ ਗੰਦਾ ਗੰਦਾ ਗੰਦਾ, ਫਤਿਹ ਦਾ ਦਾਦਾ ਜੀ ਵੀ ਗੰਦਾ, ਫਤਿਹ ਦਾ ਪਾਪਾ ਵੀ ਗੰਦਾ।
ਪਾਪਾ ਸੋਹਣੀ ਗੰਦੀ ਨਹੀਂ, ਪਾਪਾ ਸੋਹਣਾ, ਦਾਦਾ ਜੀ ਸੋਹਣਾ।
ਵੇਲਾ ਸਾਰੇ ਸੋਹਣਿਆਂ ਤੇ ਆ ਗਿਆ ਹੁਣ। ਨਹੀਂ।
ਵੀਰ ਸਿੰਘ ਪਿਆ ਖਹਿੜੇ, ਕਹਿੰਦਾ ਚੀਜੀ ਲਿਆ ਕੇ ਦਿਓ, ਤੇ ਚੀਜੀ ਲਿਆ ਕੇ ਦਿੰਨੇ ਆ। ਮਾਮੇ ਹੁਣੀ ਚੱਲੇ ਸੀ ਤੇ ਮਾਮੇ ਨੇ ਲਿਆਈ ਮੋਟਰਸਾਈਕਲ ਨਵਾਂ।
ਆ ਲਿਆ ਮਾਮਾ ਨੇ ਮੋਟਰਸਾਈਕਲ ਹੁਣ। ਇਹਦਾ ਦੂਜਾ ਸੀ।
ਉਹ ਕੋਲ ਹੀ ਆ।
ਐਡੇ ਐਡੇ ਹਾਰਨਾਂ ਵਾਲਾ।
ਉਹ ਕੋਲ ਹੀ ਆ।
ਉਹ ਵੀ
ਹਮੂ ਦੇ ਕੰਮ ਹੀ ਆ ਵੱਡੇ ਵੱਡੇ ਹਾਰਨ ਲਵਾਉਣੇ।
ਤੇ ਮਾਮਾ ਵੀ ਤੇ ਆਪ ਨਾਲ ਲੱਗਾ ਹੀ ਹੁੰਦਾ ਵਾ।
ਨਹੀਂ ਨਹੀਂ, ਮਾਮੇ ਨੇ ਕਿੱਥੋਂ ਲਾਉਣੇ ਏਡੇ ਏਡੇ ਹਾਰਨ?
ਤੇ ਹਾਰਨ ਮਾਮੇ ਨੇ ਲਾਉਣੇ ਸਿਖਾਏ, ਜੋ ਜੋ ਮਾਮਾ ਕਰਦਾ ਹੋਈ ਹੋਈ।
ਉਹ ਵੀ ਉਹ ਕਾਰਾਗੀਰੀ।
ਕਾਰਾਗਰੀਆਂ ਕਰਦਾ ਹਨਾ ਨਾਲ।
ਆਹ ਕੱਲ੍ਹ ਟੇਪਾਂ ਲਵਾ ਕੇ ਪੈਸੇ ਲੈ।
ਅੱਛਾ, ਉੱਤੇ ਉਹ ਉਥੇ।
ਉਹ ਤੇ ਵੇਖ ਲਾ।
ਡੈਡੀ ਟੇਪਾਂ ਕਰਾਉਣੀਆਂ ਦਾ ਪੈਸੇ ਦੋ।
ਹਾਂ।
ਵੇਖ ਲਾ ਕੰਮ ਪੁੱਠੇ ਕਰਦਾ ਹੁੰਦਾ ਹੁਣ।
ਠੀਕ ਆ। ਫਤਿਹਵੀਰ ਸਿੰਘ, ਕੀ ਲੈਣਾ ਵਾ?
ਜੀ।
ਕਿੱਥੋਂ ਲੈਣੀ ਆ?
ਸਾਡੀ ਦੁਕਾਨ ਬਿਲਕੁਲ ਸਾਹਮਣੇ ਆ ਨਾ।
ਕਿੱਥੋਂ ਲੈਣੀ?
ਚੀਜ਼ੀਆਂ ਵਾਲੀ।
ਕਿੱਧਰ?
ਹਾਂ ਵੇ ਮਾਮੀ।
ਉੱਥੋਂ।
ਆਹ ਦੁਕਾਨ ਇੱਧਰ ਵਿਖਾਉਂਦੀ ਤੁਹਾਨੂੰ, ਆਹ ਵੇਖ ਦੁਕਾਨ ਤੇ।
ਚੱਲ ਫਤਿਹ ਵੇਖੀ ਕਿੱਥੇ ਦੁਕਾਨ, ਚਲੋ।
ਚਲੋ ਆ ਚੀਜ਼ੀ ਲਈਏ। ਚਲੋ ਦੁਕਾਨ ਵੇਖੀਏ ਚੀਜ਼ਾਂ।
ਚੱਲ ਚੱਲੀਏ।
ਚੱਲੀਏ।
ਚੱਲ ਚੱਲੀਏ। ਕਿੱਥੇ ਜਾਣਾ? ਚੱਲ ਚੱਲੀਏ।
ਪਾਪਾ ਨੂੰ ਘਰ।
ਚੱਲ ਆ ਮਾਮੂ ਹੁਣਾਂ ਨਾਲ ਚੱਲ ਜਾ। ਚੱਲ ਚੱਲ ਜਾ ਮਾਮੀ ਲੈ ਜਾ ਮਾਮੀ ਨੂੰ।
ਬਹਿ ਜਾ, ਬਹਿ ਜਾ, ਬਹਿ ਜਾ। ਆ ਜਾ, ਆ ਜਾ, ਆ ਜਾ, ਆ ਜਾ।
ਨਹੀਂ ਜਾਣਾ? ਚੀਜ਼ੀਆਂ ਲੈ ਕੇ ਦੇਵਾਂਗੇ ਮਾਮੀ ਹੁਣੀ।
ਚੱਲ ਜਾਓ।
ਜਿਆਦੀਆਂ ਜਿਆਦੀਆਂ ਚੀਜ਼ੀਆਂ ਲੈ ਦਾਂਗੇ।
ਹਾਂ। ਚੱਲ ਵਾਧੂ ਚੀਜ਼ਾਂ ਰੋਜ਼ ਲੈ ਆਵਾਂਗੇ।
ਚੱਲ ਚੱਲ ਚੱਲ, ਚਾਕਲੇਟ, ਕੈਂਡੀਆਂ, ਸਾਰਾ ਕੁਝ, ਲੇਜ਼, ਬਿਸਕੁਟ, ਭੁਜੀਆ, ਸਾਰਾ ਕੁਝ ਲੈ ਕੇ ਦੇਣਗੇ।
ਚਲੀਏ।
ਜਾਣਾ?
ਨਹੀਂ।
ਚੱਜਾ ਮੈਂ ਪੁੱਤ, ਮੈਂ ਲੈਣ ਆਉਂਗੀ ਫਿਰ। ਜੇ ਛੁੱਟੀਆਂ ਕੱਟਿਆ ਸੂਟ ਬਣਾ ਦੇਣਗੇ ਨਾਨਕਿਆਂ ਵਾਲੇ।
ਲਿਆ ਦਾਂਗੇ ਵਧੀਆ ਸੂਟ। ਚੱਲ ਚਲੀਏ।
ਜੇ ਜੇ ਸੂਟ ਮਿਲ ਜਾਣਾ ਈ ਓ, ਚੀਜ਼ੀਆਂ ਵਾਧੂ ਮਿਲਣੀਆਂ।
ਚਲੀਏ। ਲੈ ਦਾਂਗੇ ਉਦਾਂ।
ਤੇਰੇ ਅੱਗੇ ਪਿੱਛੇ ਉਹਨਾਂ ਨੇ ਫਿਰਨਾ, ਯੂਟਿਊਬਰ ਆਇਆ ਸਾਡੇ ਘਰ, ਮਾਮੀ ਨੇ। ਹੈਂ ਮਾਮੀ, ਸਾਨੂੰ ਲਾਈਕ ਕਰੋ ਤੇ ਕਮੈਂਟ ਕਰਿਓ ਚੰਗਾ।
ਕਰਾਂਗੇ ਕਰਾਂਗੇ। ਚੱਲ ਚਲੀਏ ਫਿਰ, ਤੈਨੂੰ ਤਾਂ ਵੇਖਿਆ ਚੱਲ।
ਫਤਿਹ, ਬਾਏ ਬਾਏ।
ਆਪ ਜਾ ਕੇ ਲਾਈਕ ਕਮੈਂਟ ਕਰ।
ਬਾਏ।